ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬੀਤੇ ਦਿਨੀ ਇੱਕ ਅਪਾਹਜ ਆਟੋ ਵਾਲੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਸੰਬੰਧ ਵਿੱਚ ਉਸ ਦੇ ਨਾਲ ਕੀਤੀ ਗਈ ਕੁੱਟਮਾਰ ਦੇ ਲਈ ਉਸ ਦਾ ਮਾਮਲਾ ਅੱਜ ਪੁਲਿਸ ਥਾਣੇ ਦੇ ਵਿੱਚ ਪਹੁੰਚਿਆ ਤੇ ਉਹਦੇ ਘਰ ਦੇ ਅੱਜ ਆਏ ਤੇ ਉਹ ਖੁਦ ਆਪ ਕੈਮਰੇ ਦੇ ਸਾਹਮਣੇ ਆ ਕੇ ਉਸਨੇ ਦੱਸੀ ਸੱਚਾਈ ਤੇ ਲੋਕਾਂ ਨੇ ਦੱਸੀ ਉਸ ਦੇ ਬਾਰੇ ਸੱਚਾਈ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਤੇ ਕੀ ਕਹਿਣਾ ਹੈ ਉਸ ਆਟੋ ਵਾਲੇ ਦਾ ਤੇ ਲੋਕਾਂ ਦਾ।
ਤੁਸੀਂ ਇੱਥੇ ਆਏ ਹੋ, ਕੱਲ ਤੁਹਾਡੇ ਸਾਹਮਣੇ ਇੱਕ ਆਟੋ ਚਾਲਕ ਦੀ ਕੁੱਟਮਾਰ, ਕੀ ਮਾਮਲਾ ਸਾਰਾ ਸੀ?
ਸਰ, ਅਸੀਂ ਹੇਮਕੁੰਟ ਸਾਹਿਬ ਤੋਂ ਆਏ ਸੀਗੇ ਜੀ। ਜਦੋਂ ਅਸੀਂ ਰੇਲਵੇ ਸਟੇਸ਼ਨ ਦੇ ਉੱਪਰੋਂ ਉਤਰੇ ਹਾਂ, ਸਾਹਮਣੇ ਆਟੋ ਵਾਲਾ ਮੁੰਡਾ ਖੜਾ ਸੀਗਾ ਤੇ ਅਸੀਂ ਇਹਦੇ ਨਾਲ ਬਹਿ ਗਏ। ਇਹਨੇ ਕਿਹਾ ਵੀ ਅਸੀਂ ਪੁੱਛਿਆ ਵੀ ਕਿੰਨੇ ਪੈਸੇ ਲਏਗਾ, ਕਹਿੰਦਾ ਵਿਚਾਰਾ ਕਹਿੰਦਾ 200 ਲਊਂਗਾ ਜੀ, ਮੈਂ ਬਹਿ ਜਾ। ਅਸੀਂ ਬਹਿ ਗਏ ਜੀ ਨਾਲ ਇਹਦੇ ਤੇ ਇਹ ਸਾਨੂੰ ਉੱਥੇ ਜਾ ਕੇ ਆਟੋ ਵਾਲਿਆਂ ਨੇ ਅੱਗੇ ਘੇਰ ਲਿਆ ਇਹਨੂੰ, ਚਾਬੀ ਕੱਟਤੀ ਇਹਦੀ ਤੇ ਇਹਦੇ ਸਿੱਧੇ ਕੁਛ ਨਹੀਂ ਪੁੱਛਿਆ ਜੀ, ਥੱਪੜੇ ਮਾਰਨ ਲੱਗ ਗਏ ਸਿੱਧੇ। ਫਿਰ ਉੱਥੋਂ ਹੱਥੋਂ ਪਾਈ ਹੋਈ ਸਾਡੀ ਪੂਰੀ ਜੀ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਮੈਂ ਜਾਣਾ ਹੀ ਇਹਦੇ ਨਾਲ। ਅਸੀਂ ਇਹਦੇ ਨਾਲ ਬਹਿ ਕੇ ਉਹਨਾਂ ਨੇ ਉਹ ਕਰਤਾ, ਅਸੀਂ ਇਹਦੇ ਨਾਲ ਬਹਿ ਕੇ ਇਹਨੂੰ ਕਹਿੰਦੇ ਵੀ ਵਾਪਸ ਆਈ ਤੂੰ, ਫਿਰ ਦੇਖਦੇ ਆ ਤੇਰੇ ਆਟੋ ਨੂੰ ਅੱਗ ਲਾਵਾਂਗੇ। ਅਸੀਂ ਘਰੇ ਗਏ ਆ, ਭੁੱਚੋ ਖੁਰਦ ਆਈ ਸਾਡਾ ਘਰ, ਭੁੱਚੋ ਖੁਰਦ ਅਸੀਂ ਗਏ। ਉੱਥੋਂ ਜਦੋਂ ਅਸੀਂ ਵਾਪਸ ਆਏ ਆ, ਅਸੀਂ ਇਹਦੇ ਨਾਲ ਹੀ ਆ ਗਏ ਜੀ। ਜੋ ਅਸੀਂ ਘਰੇ ਜਾ ਕੇ ਇਹਨੂੰ ਦੇਖਿਆ ਵੀ ਇਹਦੇ ਇੱਕ ਲੱਤ ਹੈ ਨਹੀਂ, ਇੱਕ ਬਾਂਹ ਹੈ ਨਹੀਂ ਮੁੰਡੇ ਦੀ। ਫਿਰ ਮੈਂ ਨਾਲ ਹੀ ਆ ਗਿਆ ਜੀ ਵੀ ਇਹਦੇ ਨਾਲ ਕੁੱਟਮਾਰ ਕਰਨਗੇ। ਇੱਥੇ ਆ ਕੇ ਫਿਰ ਮੈਂ ਵੀਡੀਓ ਬਣਾਈ ਹੈ ਜੀ ਤੇ ਜਦੋਂ ਅਸੀਂ ਇੱਥੇ ਆਏ ਹਾਂ ਉਦੋਂ ਆਟੋ ਵਾਲੇ ਸਾਰੇ ਭੱਜ ਗਏ ਇੱਥੋਂ।
ਕਿੰਨੇ ਜਾਣੇ ਸੀ?
ਉਹ ਜੀ ਹੈ ਤਾਂ ਵਾਹਵਾ ਜਾਣੀ, ਥੱਪੜੇ ਮਾਰਨ ਵਾਲੇ ਦੋ ਜਾਣੀ ਸੀਗੇ ਜੀ ਉਹਨਾਂ ਚੋਂ।
ਗੱਲ ਕਿਸ ਤੋਂ ਸ਼ੁਰੂ ਹੋਈ ਜੀ? ਜੇ ਤੁਸੀਂ ਮੌਕੇ ਤੇ ਸੀਗੇ, ਕਿਸ ਗੱਲ ਤੋਂ ਲੜਾਈ ਜਿਹੜੀ ਸ਼ੁਰੂ ਹੋਈ?
ਕਾਰਨ ਕੀ ਸੀ?
ਲੜਾਈ ਇਹਨੂੰ ਕਹਿੰਦੇ ਜੀ ਤੂੰ ਆਟੋ 'ਚ ਵੀ ਬੰਦੇ ਚੜਾਉਣੇ ਨਹੀਂ, ਸਵਾਰੀਆਂ ਨਹੀਂ ਚੜਾਉਣੀਆਂ। ਜੋ ਅਸੀਂ ਖੜੇ ਆ, ਕਹਿੰਦੇ ਤੂੰ ਸਾਥੋਂ ਬਾਅਦ ਚੜਾ, ਵੀ ਜੇ ਅਸੀਂ ਪਹਿਲਾਂ ਸਵਾਰੀਆਂ ਚੜਾਵਾਂਗੇ ਤੁਸੀਂ ਬਾਅਦ 'ਚ ਚੜਾਇਓ।
ਅੱਛਾ।
ਗੱਲ ਕਰੀਏ ਇਹਦੀ ਇੱਕ ਲੱਤ ਨਹੀਂ, ਬਾਂਹ ਹੈ ਨਹੀਂ, ਕੀ ਇਹ ਆਟੋ ਚਲਾ ਸਕਦਾ ਹੈ? ਕੀ ਇਹ ਹੁਣ ਇਹਨੂੰ ਰੁਜ਼ਗਾਰ ਦਾ ਹੈ?
ਸਰ, ਹੋਰ ਕੋਈ ਕੰਮ ਵੀ ਤਾਂ ਹੈ ਨਹੀਂ ਇਹਦੇ ਲਈ। ਜੇ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਵੀ ਇਹਨੂੰ ਹੋਰ ਕੋਈ ਕੰਮ ਦਵਾ ਦਾਂਗੇ, ਵਿਚਾਰਾ ਮੰਗ ਕੇ ਤਾਂ ਨਹੀਂ ਖਾ ਰਿਹਾ ਜੀ। ਜੇ ਕੋਈ ਵੀ ਐਂ ਹੋਵੇ, ਇਹ ਵੈਸੇ ਬੈਠ ਕੇ ਤੇ ਸਟੇਸ਼ਨ ਤੇ ਮੰਗ ਸਕਦਾ, ਇਹਨੂੰ ਦੁੱਗਣੀ ਦਿਹਾੜੀ ਪਈ ਜੂ ਉਤੋਂ ਵੀ, ਪਰ ਇਹ ਬੰਦਾ ਮੰਗ ਨਹੀਂ ਰਿਹਾ, ਬੰਦਾ ਆਪਦੀ ਮਿਹਨਤ ਕਰ ਰਿਹਾ ਜੀ। ਹੁਣ ਲਾਇਸੈਂਸ ਬਣਾਉਣਾ ਤਾਂ ਜੀ ਸਰਕਾਰ ਦਾ ਕੰਮ ਹੈ, ਠੀਕ ਹੈ ਜੀ, ਉਹ ਕੋਈ ਸਾਡੇ ਹੱਥ 'ਚ ਤਾਂ ਹੈ ਨਹੀਂਗਾ। ਪਰ ਇਹਨੂੰ ਜੇ ਕੋਈ ਹੋਰ ਕੋਈ ਕੰਮ ਦਵਾ ਦਿਓ ਜਾਂ ਕੋਈ ਬਣਦੀ ਹੈਲਪ ਇਹਦੀ ਬੰਦੇ ਦੀ ਕਰ ਦਿਓ ਜੀ, ਅਸੀਂ ਤਾਂ ਉਹਦੇ ਹੱਕ 'ਚ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ?
ਬਾਈ ਜੀ, ਅਗਰ
ਹਾਂਜੀ, ਜਾਂ ਤਾਂ ਇਹਦੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਆ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ
ਘਰੇ ਜਾ ਕੇ ਜੇ ਇਹਦੇ ਦੇਖੋ ਜੀ, ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਤੇ ਵਿਚਾਰਾ ਇੱਕ ਬਾਂਹ ਨਾਲ ਆਟੋ ਚਲਾ ਰਿਹਾ। ਜੇ ਇਹਦੀ ਕੋਈ ਹੋਰ ਮਦਦ ਹੋ ਜੇ, ਕੋਈ ਕਰ ਸਕਦਾ ਜੀ, ਤਾਂ ਉਹ ਹੱਥ ਬੰਨ੍ਹ ਕੇ ਬੇਨਤੀ ਵੀ ਇਹਦੀ ਮਦਦ ਜ਼ਰੂਰ ਕੀਤੀ ਜਾਵੇ।
ਬਾਈ ਜੀ, ਗੱਲ ਤੁਹਾਡੀ ਚੱਲ ਰਹੀ ਹੈ ਕਿ ਅਗਰ ਤੁਹਾਡੇ ਵੱਲੋਂ ਜਿਹੜੀ ਹੈਗੀ ਇਸ ਬੰਦੇ ਦੀ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਊਗੀ?
ਕੋਈ ਇੱਕ ਤਾਂ ਘਰ ਦੀ ਮਦਦ ਕੀਤੀ ਜਾਵੇ ਜੀ ਇਹਦੀ, ਜ਼ਰੂਰ ਕੀਤੀ ਜਾਵੇ।
ਤੁਸੀਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ?
ਮੈਂ ਤਾਂ ਜੀ ਜਿੰਨੇ ਜੋਗਾ ਹੈਗਾ ਜੀ ਨਾਲ ਖੜਾ ਇਹਦੇ, ਠੀਕ ਹੈ ਜੀ।
ਹੂੰ।
ਮਦਦ ਕਰਨ ਵਾਲੇ ਹੋਰ ਵੀ ਬਹੁਤ ਲੋਕ ਆ ਜੀ, ਇੱਕ ਤੋਂ ਇੱਕ ਬੈਠਾ ਜੀ, ਬਾਹਰਲੇ ਮੁਲਕਾਂ 'ਚ ਵੀ ਬੈਠੇ ਆ ਵਿਚਾਰੇ ਆਪਣੇ ਭਰਾ, ਉਹ ਵੀ ਮਦਦ ਕਰ ਸਕਦੇ ਆ ਜੀ।
ਬਿਲਕੁਲ ਹੈਗਾ।
ਜੇ ਆਟੋ ਨਹੀਂ ਚਲਾ ਸਕਦਾ ਤਾਂ ਹੋਰ ਕੋਈ ਕੰਮ ਵੀ ਦੇ ਸਕਦੇ ਇਹਨੂੰ ਤੋਰ ਕੇ, ਜਾਂ ਕੋਈ ਇੱਥੋਂ ਬਠਿੰਡੇ ਜ਼ਿਲ੍ਹੇ 'ਚੋਂ ਕੋਈ ਆਪਣਾ ਉਹ ਕਰਦਾ ਹੋਵੇ ਤਾਂ ਇਹਨੂੰ ਵਿਚਾਰੇ ਨੂੰ ਜ਼ਰੂਰ ਕੋਈ ਰੁਜ਼ਗਾਰ ਹੋਰ ਦੇਵੇ।
ਹੂੰ।
ਵੀ ਜਿਹੜੀ ਇੱਥੇ ਆਪਣਾ ਇਹਨਾਂ ਲੋਕਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ ਹੈ?
ਬਾਈ, ਤੁਹਾਡਾ ਹੀ ਆਸਰਾ, ਤੁਸੀਂ ਕਰ ਸਕਦੇ ਹੋ ਜਿਹੜਾ ਕੁਝ ਕਰੋਗੇ।
ਬਸ ਸਾਡਾ ਕਮਾਉਣ ਵਾਲਾ ਆਹੀ ਹੈ ਬਸ।
ਬਾਂਹ ਇਹਦੀ ਕਿਸ ਤਰ੍ਹਾਂ, ਜੇ ਬਾਂਹ ਤੇ ਲੱਤ ਹੈ ਨਹੀਂ ਇਹਦੀ, ਕਿਸ ਤਰ੍ਹਾਂ ਕੱਟੀ ਗਈ ਸੀ ਇਹ?
ਇਹ ਜਗਰਾਤੇ ਤੇ ਗਿਆ ਸੀਗਾ, ਜਗਰਾਤੇ ਤੋਂ ਘਰੇ ਆਇਆ ਨਹੀਂ ਇਹ, ਤੇ ਇਹਦਾ ਛੋਟਾ ਮੁੰਡਾ ਸੀਗਾ ਇਹਦਾ ਵੱਡਾ ਭਰਾ, ਉਹ ਉਹਨੂੰ ਕਹਿਣ ਲੱਗਿਆ ਜੇ ਤੂੰ ਘਰੇ ਆਏਂਗਾ ਤੈਨੂੰ ਕੁੱਟਾਂਗੇ ਅਸੀਂ ਸਾਰੀ ਰਾਤ, ਕਿ ਤੂੰ ਆਇਆ ਨਹੀਂ। ਇਹ ਉਹਦੇ ਗੱਡੀ ਲੰਘ ਰਹੀ ਸੀਗੀ, ਪਤਾ ਨਹੀਂ ਖੜੀ ਸੀਗੀ, ਇਹ ਜਿਵੇਂ ਜਾਣ ਲੱਗਿਆ ਨਾ ਤਾਂ ਉਹ ਗੱਡੀ ਚੱਲ ਪਈ ਹੈ ਤੇ ਪਤਾ ਨਹੀਂ ਲੱਗਿਆ ਇਹਦੀ।
ਕਿੰਨਾ ਚਿਰ ਹੋ ਗਿਆ?
ਇਹ ਉਹਦਾ 10 ਸਾਲ ਦਾ ਸੀਗਾ।
ਹੁਣ ਘਰ ਦੇ ਅੰਦਰ ਹੋਰ ਹੈ ਕੋਈ ਕਮਾਉਣ ਵਾਲਾ?
ਕੋਈ ਨਹੀਂ ਹੈਗਾ, ਬਸ ਇਹੀ ਹੈ। ਇਹਦਾ ਡੈਡੀ ਹੈ, ਉਹ ਨਸ਼ੇ ਕਰਦਾ, ਦਾਰੂ ਦੂਰੂ ਪੀ ਕੇ ਉਹ ਡਿੱਗ ਜਾਂਦਾ ਕਿਤੇ ਨਾ ਕਿਤੇ, ਘਰੇ ਦੋ ਦੋ ਦਿਨ ਆਉਂਦਾ ਨਹੀਂ।
ਹੁਣ ਆਟੋ ਤੁਹਾਡਾ ਬੰਦ ਕਰਤਾ ਹੈ?
ਅੱਜ ਤਾਂ ਕਿਹਾ ਨਹੀਂ ਹੈਗਾ, ਉਹ ਕਹਿੰਦਾ ਵੀ ਕੋਈ ਨਹੀਂ ਤੂੰ ਕਿਤੇ ਹੋਰ ਪਾਸੇ ਚਲਾਉਂਦਾ ਰਹੀਂ, ਜਾਂ ਚੱਲੂਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਰੋਕ ਦਾਂਗੇ ਪੁੱਤ, ਹੁਣ ਜਿਹੜਾ ਕੁਛ ਹੈ ਤੁਸੀਂ ਕਿਰਾਏ ਤੇ ਹੈ।
ਆਟੋ ਤੁਹਾਡਾ ਆਪਣਾ ਹੀ ਕਿਰਾਏ ਤੇ ਸੀਗਾ?
ਹੁਣ ਘਰ ਕਿਸ ਤਰ੍ਹਾਂ ਚੱਲੇਗਾ, ਜਿਵੇਂ ਇਹ ਤਾਂ ਕਹਿ ਰਹੇ ਆਟੋ ਬੰਦ ਚਲਾ ਨਹੀਂ ਸਕਦਾ ਇਹ?
ਹੁਣ ਉਹਦਾ ਰੱਬ ਦੇ ਉੱਪਰ ਹੈ ਪੁੱਤ।
ਮੈਂ ਜੀ ਆਟੋ ਚਲਾਉਂਦਾ ਜੀ।
ਕਿੰਨਾ ਚਿਰ ਹੋ ਗਿਆ ਆਟੋ ਚਲਾਉਂਦੇ?
ਮੈਨੂੰ ਹੋ ਗਏ 5-6 ਸਾਲ ਹੋ ਗਏ ਆਟੋ ਚਲਾਉਂਦੇ।
ਤੁਹਾਡੇ ਬਾਜੂ ਵੀ ਨਹੀਂ ਹੈ, ਲੱਤ ਵੀ ਨਹੀਂ ਹੈ, ਕੀ ਤੁਸੀਂ ਆਟੋ ਚਲਾ ਸਕਦੇ ਹੋ?
ਹਾਂਜੀ।
ਆਟੋ ਚਲਾ ਸਕਦੇ ਹੋ ਤੁਸੀਂ? ਤੁਹਾਡੇ ਬਾਜੂ ਵੀ ਲਾਇਸੈਂਸ ਨਹੀਂ।
ਹੁਣ ਤਾਂ ਜੀ ਨਹੀਂ ਚਲਾ ਸਕਦੇ। ਮੈਂ ਕਿਹਾ ਜੀ ਆਪਣੇ ਮੇਰੀ ਮਾਤਾ ਜੀ ਇਕੱਲੀ ਰਹਿੰਦੀ ਜੀ, ਹੁਣ ਕੰਮਕਾਰ ਕਰਦੀ ਜੀ, ਠੀਕ ਹੈ, ਲੋਕਾਂ ਦੇ ਘਰਾਂ 'ਚ ਲੱਗੀ ਹੈ।
ਘਰ ਦੇ ਅੰਦਰ ਹੋਰ ਕੌਣ ਕੌਣ ਨੇ?
ਹੋਰ ਮੈਂ, ਮੇਰੀ ਮਾਤਾ ਜੀ ਤੇ ਇੱਕ ਮੇਰੀ ਛੋਟੀ ਭੈਣ ਹੈ ਜੀ।
ਤੁਹਾਡੇ ਪਿਤਾ ਜੀ?
ਹੁਣ ਮੇਰੇ ਪਿਤਾ ਜੀ ਦਾਰੂ ਦੂਰੂ ਪੀਂਦੇ ਆ ਜੀ, ਉਹ ਮੇਰੀ ਮਾਤਾ ਨੂੰ ਤੰਗ ਕਰਦੇ ਡੇਲੀ।
ਤੇ ਹੁਣ ਫਿਰ ਅੱਜ ਤੁਸੀਂ ਆਏ ਹੋ ਥਾਣੇ, ਥਾਣੇ ਵਾਲੇ ਫਿਰ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ ਤੁਹਾਡਾ ਕਰਾ ਦਾਂਗੇ, ਕਹਿੰਦੇ ਮਸਲਾ ਹੱਲ।
ਕੀ ਕਹਿੰਦੇ?
ਉਹ ਕਹਿੰਦੇ ਹੁਣ ਤੁਹਾਡਾ ਕਰਾ ਦਾਂਗੇ, ਕਹਿੰਦੇ ਰਾਜੀਨਾਮਾ ਕਰਾ ਦਾਂਗੇ, ਕਹਿੰਦੇ ਤੁਹਾਡੇ ਜੀ।
ਵੀ ਕੱਲ ਤੁਹਾਡੀ ਜਿਹੜੀ ਉਹਨਾਂ ਵੱਲੋਂ ਵੀ ਆਪਾਂ ਵੀ ਕੁੱਟਮਾਰ ਕੀਤੀ ਗਈ ਸੀ,
ਜਿਹੜੇ ਨਿੱਕੋ ਦੇ ਸਟੈਂਡ ਵਾਲੇ ਕਿਹੜੇ ਸੀਗੇ? ਵੀਡੀਓ ਵਾਇਰਲ ਹੋਈ ਹੈ, ਉਹ ਕੀ ਮਾਮਲਾ ਸਾਰਾ?
ਉਹ ਮਾਮਲਾ ਕੁਛ ਨਹੀਂ ਗਾ ਜੀ, ਇੱਧਰੋਂ ਸਵਾਰੀ ਮੇਰੇ ਕੋਲੇ ਆਈ ਜੀ, ਠੀਕ ਹੈ ਜੀ।
ਪੁੱਛ ਲੈ, ਮੈਂ ਤਾਂ ਮਾਮੇ ਨੂੰ ਬੋਲਿਆ, ਮੈਂ ਕਿਹਾ ਫਾਲਤੂ ਬੋਲਦਾ ਤੂੰ ਓਏ, ਪੁੱਛ ਲਈ ਇਹਨੂੰ, ਇਹਦੇ ਵਿੱਚ ਲੜਿਆ ਮੈਂ।
ਹੁਣ ਮੈਨੂੰ ਕਹਿੰਦੇ ਪੁੱਛੋ ਦੇਸ਼ ਮੈਡੀਕਲ ਜਾਣਾ, ਠੀਕ ਹੈ ਜੀ।
ਅੱਛਾ।
ਮੈਂ ਕਿਹਾ ਬਹਿ ਜਾਓ। ਕਹਿੰਦੇ ਕਿੰਨੇ ਪੈਸੇ ਲਓਗੇ? ਮੈਂ ਕਿਹਾ ਵੀਰੇ 200 ਰੁਪਏ ਲਵਾਂਗੇ। ਚਾਰ ਜਣੇ ਸੀਗੇ ਜੀ ਤੇ ਬਹਿ ਗਏ ਜੀ, ਤੇ ਬਹਿ ਗਏ ਤੇ ਅੱਗੇ ਆ ਕੇ ਮੈਨੂੰ ਉਹਨਾਂ ਨੇ ਰੋਕ ਲਿਆ ਜੀ, ਠੀਕ ਹੈ। ਮੇਰੇ ਨਾਲ ਗੱਲ ਗੁੱਲ ਕਰਨ ਲੱਗ, ਮੈਨੂੰ ਕਹਿੰਦਾ ਤੂੰ ਸਵਾਰੀ ਚੱਕਦਾ ਫਲਾਣਾ ਟਾਈਮ ਕੰਮ। ਮੈਂ ਕਿਹਾ ਤੂੰ ਮੈਨੂੰ ਸਵਾਰੀ ਦਾ ਕੋਈ ਉਹ ਨਹੀਂ, ਮੈਂ ਕਿਹਾ ਵੀਰੇ ਤੂੰ ਸਵਾਰੀ ਉਤਾਰ ਲਓ, ਮੈਂ ਕਿਹਾ ਠੀਕ ਹੈ, ਮੈਨੂੰ ਸਵਾਰੀ ਦਾ ਕੋਈ ਉਹ ਨਹੀਂ, ਮੈਂ ਕਿਹਾ ਜੀ ਸਵਾਰੀ ਤੁਸੀਂ ਉਤਾਰ ਲਓ, ਮੈਂ ਕਿਹਾ ਜੀ। ਉਹਨਾਂ ਨੇ ਗੱਲ ਸੁਣੀ ਤੇ ਮੇਰੇ ਮਾਰਨ ਲੱਗ ਗਏ।
ਕਿੰਨੇ ਬੰਦੇ ਸੀ ਜੀ ਉਹ?
ਉਹ ਸੀਗੇ ਦੋ ਬੰਦੇ ਜੀ।
ਅੱਛਾ, ਤੋਂ।
ਫਿਰ ਕੀ ਹੋਇਆ ਥਾਣੇ 'ਚ? ਕੀ ਹੋਇਆ ਅੱਜ ਥਾਣੇ 'ਚ ਫਿਰ ਅੱਜ ਆਏ ਕੀ ਕਹਿੰਦੇ?
ਥਾਣੇ 'ਚ ਤਾਂ ਜੀ ਅੱਜ ਆਏ ਸੀਗੇ ਜੀ, ਉਹ ਆਪ ਹੀ ਬੁਲਾਇਆ ਸੀ ਉਹਨਾਂ ਨੇ।
ਕੀ ਕਹਿੰਦੇ?
ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਤੁਸੀਂ ਆਓ, ਕਹਿੰਦੇ ਦੇਖਦੇ ਹਾਂ ਕੁਛ ਕਰਦੇ ਹਾਂ ਕੋਈ ਤੁਹਾਡਾ।
ਆਟੋ ਤੁਹਾਡਾ ਆਪਣਾ ਹੈ?
ਨਹੀਂ ਜੀ, ਕਿਰਾਏ 'ਤੇ 350 ਰੁਪਏ ਦੇਣਾ।
ਕਿਸ ਤਰ੍ਹਾਂ, ਕਿੰਨੇ ਕਿਰਾਏ ਤੇ ਹੈ? ਤੇ ਫਿਰ ਜੇ ਆਪਾਂ ਕੀ ਹੁਣ ਤੁਹਾਡਾ ਆਟੋ ਬੰਦ ਹੋ ਗਿਆ, ਗੁਜ਼ਾਰਾ ਕਿਸ ਤਰ੍ਹਾਂ ਉਹ ਕਰਦਾ ਗੁਜ਼ਾਰਾ ਹੁਣ ਕਿਸ ਤਰ੍ਹਾਂ ਹੋਵੇਗਾ?
ਕੋਈ ਨਹੀਂ ਸਰ ਜੀ, ਉਹ ਦੇਖ ਲਾਂਗੇ ਜੀ ਆਪਾਂ ਜੀ।